ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਤੇ ਵੀਰ ਜੀ ਤੁਹਾਨੂੰ ਆਪਾਂ ਵਿਖਾਉਣੀਆਂ ਵਾ ਮੀਣੀਆਂ ਵੀ ਤੇ ਬੂਰੀਆਂ ਵੀ ਤੇ ਕਾਲੀਆਂ ਵੀ ਝੋਟੀਆਂ, ਜਿਨ੍ਹਾਂ ਵਿੱਚੋਂ ਤਿੰਨ ਗੱਭਣਾਂ ਤੇ ਇੱਕ ਤਾਜ਼ੀ ਸੂਈ ਮੀਣੀ, ਜਿਹਦੇ ਸਿੰਗ ਹਿਲਦੇ। ਲਾਸਟ ਤੇ ਆਪਾਂ ਵਿਖਾਵਾਂਗੇ ਤੁਹਾਨੂੰ ਸੂਈ ਸਵਾਈ ਝੋਟੀ ਮੀਣੀ। ਐਂਡ ਤੱਕ ਵੀਡੀਓ ਤੱਕ ਵੀਰ ਜੀ ਬਣੇ ਰਹੋ। ਤੇ ਐਡਰੈਸ ਵੀਰ ਜੀ ਨੋਟ ਕਰ ਲਓ ਪਹਿਲਾਂ। ਨਾਮ ਹੈਗਾ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ 959288 ਤੇ 00635। ਪਹਿਲੇ ਨੰਬਰ ਤੇ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੇ ਆ ਬੂਰੀ ਨੀਲੀ ਰਾਵੀ। ਦਿਨ ਮੱਝ ਵੀਰ ਜੀ ਤਕਰੀਬਨ ਕੋਈ 8 ਤੋਂ 10 ਦਿਨਾਂ ਦੇ ਵਿੱਚ ਲੈ ਜੂਗੀ। ਤੇ ਤੀਜਾ ਸੂਆ ਮੈਂਹ ਦਾ ਸੂਣਾ ਜੇ, ਚੰਗੇ ਮੈਂਹ ਵਜਨ ਕੱਦ ਵਾਲੀ ਮੱਝ ਜੇ ਤੇ ਦੁੱਧ ਵਾਲੀ ਮੱਝ ਆ। ਦੁੱਧ ਦਾ ਡਰੰਮ ਆ, ਬਹੁਤ ਹੀ ਖੂਬਸੂਰਤ ਥੱਲੇ ਮੱਝ ਤਿਆਰ ਹੋਣ ਡਈ ਆ। ਵੇਖੋ, ਪੋਲੀ ਬਿਲਕੁਲ ਰੂੰ ਵਰਗੀ ਜੇ, ਪਿੱਛੇ ਖੁਰਾਂ ਦੀ ਧੋਤੀ ਜੇ ਦੋਵਾਂ ਦੀ, ਤੇ ਹੈ ਸੀਲ ਠੰਡੀ ਬਿਲਕੁਲ ਜੇ। ਜੇ ਵੀਰ ਭਰਾ ਕੋਈ ਬੂਰੀ ਦਾ ਸ਼ੌਕੀਨ ਹੋਵੇ ਤੇ ਫੋਨ ਲਾ ਕੇ ਮੱਝ ਲੈ ਸਕਦਾ ਵਾ। ਬਹੁਤ ਹੀ ਚੰਗੀ ਬੂਰੀ, ਬਿਲਕੁਲ ਪਤਲੇ ਚੰਮ ਦੀ। ਤੇ ਰੇਟ ਵੀਰ ਜੀ ਬਿਲਕੁਲ ਹੀ ਜਾਇਜ਼ ਕਰਾਂਗੇ, ਕਰਾਂਗੇ ਫੋਨ ਤੇ, ਬਿਲਕੁਲ ਹੀ ਭਾਅ ਦੇ ਭਾਅ ਹੀ ਮਹੀਆਂ ਆਪਾਂ ਦੇ ਦੇਣੀਆਂ ਵਾ। ਕੋਈ ਵੀਰ ਭਰਾ ਫੋਨ ਲਾਵੇ ਤੇ ਦੇ ਦਾਂਗੇ ਬੂਰੀ ਮੱਝ ਵੀਰ ਨੂੰ। ਹਾਂਜੀ, ਤੇ ਦੂਜੇ ਨੰਬਰ ਤੇ ਆ ਗਈ ਵੀਰ ਜੀ ਝੋਟੀ। ਕਾਹਨੂੰ ਗੱਲਾਂ ਕਰਦੇ ਜੇ, ਪੂਰੀ ਸਿਰਾ ਝੋਟੀ। ਦੂਜਾ ਸੂਆ ਵੀਰ ਜੀ, ਹਰਿਆਣੇ ਦੀ ਝੋਟੀ। ਤੇ ਇਹ ਵੀ ਝੋਟੀ ਕੋਈ 5 ਤੋਂ 7 ਦਿਨਾਂ ਨੂੰ। ਬੰਟੀ, ਆ ਝੋਟੀ ਖੋਲ੍ਹ ਕੇ ਵਿਖਾਉਣੀ ਆਪਾਂ ਵੀਰਾਂ ਨੂੰ। ਆ ਝੋਟੀ ਖੋਲ੍ਹ ਕੇ ਵਿਖਾ ਝੋਟੀ। ਚੰਗਾ ਵਜਨ ਕੱਦ, ਚੰਗੀ ਥੱਲਿਓਂ ਤਿਆਰ ਹੋਣ ਡਈ ਆ। ਕੋਈ ਪਿਛਲੇ ਪਹਿਲੇ ਸੂਏ ਦਾ ਕੋਈ 14-15 ਕਿਲੋ ਦਾ ਰਿਕਾਰਡ ਦੱਸਦੇ ਆ ਮੱਝ ਦਾ। ਤੇ ਪਿੱਠ ਪੁੜੇ ਦੀ ਵੇਖੋ ਕਿੱਡੀ ਚੌੜੀ ਆ, ਤੇ ਕੱਲਾ ਕੱਲਾ ਥਣ ਲੱਗਾ ਵੀਰ ਜੀ। ਵੇਖੋ, ਆਹ ਵੇਖੋ ਜੀ, ਅਜੇ ਤੇ ਝੋਟੀ ਨੇ ਕੋਈ 8 ਦਿਨ ਖੜਨੇ ਆ। ਵੇਖੋ, ਪੁੜੇ ਤੋਂ ਬਿਲਕੁਲ ਸਾਫ਼ ਆ ਤੇ ਥੱਲਿਓਂ ਵਲੈਤਣ ਗਾਈਂ ਬਣੀ ਫਿਰਦੀ ਆ। ਵੇਖੋ, ਕੱਲਾ ਕੱਲਾ ਥਣ ਵੀਰ ਜੀ, ਗਿੱਠ ਗਿੱਠ ਜਿੰਨੀ ਚਾਰ ਚੁਫੇਰਿਓਂ ਵਿੱਥਾਂ ਆ। ਵਜਨ ਕੱਦ ਵੇਖੋ ਝੋਟੀ ਵੀਰ ਜੀ, ਕਾਹਦੀ ਪਰਬਤ ਹੀ ਖਲੋਤਾ ਜੇ। ਨਿੱਕਾ ਸਿੰਗ, ਲੰਮੀ ਬੇਲ, ਉੱਚਾ ਕੱਦ, ਪਿੱਠ ਪੁੜਾ ਚੌੜਾ। ਅੱਗੋਂ ਵੀ ਚੈੱਕ ਕਰੋ, ਦੇਖੋ ਥਣ ਕਿੱਦਾਂ ਕਰਮਾਂ ਵਾਲੀ ਦੇ ਲਿਸ਼ਕਦੇ ਚਾਰੇ ਹੀ। ਆਹ ਵੇਖੋ ਜੀ, 14-15 ਕਿਲੋ ਵਾਲੀ ਝੋਟੀ ਆ, ਪੂਰਾ ਵਜਨ ਕੱਦ ਆ। ਕੋਈ ਵੀਰ ਭਰਾ ਵੀਡੀਓ ਤੋਂ ਅੰਦਾਜ਼ਾ ਨਾ ਲਾਵੇ, ਵੀਡੀਓ ਤੇ ਵੀ ਨਿੱਕੀ ਜਾਪੂਗੀ ਝੋਟੀ, ਪੂਰੀ ਵੱਡੀ। ਲੰਬਾਈ ਬੇਲ ਵੇਖੋ ਕਿੱਥੇ ਜਾਣ ਡਈ ਝੋਟੀ। ਕੱਲਾ ਕੱਲਾ ਵੇਖੋ ਥਣ ਲੱਗਾ, ਲਾਗੋਂ ਕਰਕੇ ਫੇਰ ਵਿਖਾ ਦਈਏ ਵੀਰਾਂ ਨੂੰ, ਪੋਲੀ ਰੂੰ ਵਰਗੀ। ਇਹਦਾ ਵੀ ਵੀਰ ਜੀ ਵੀਡੀਓ ਤੇ ਫੋਨ ਤੇ ਮੁੱਲ ਕਰਾਂਗੇ, ਕਰਾਂਗੇ ਜਾਇਜ਼। ਝੋਟੀ ਦਾ ਕੋਈ ਮੁੱਲ ਪਾਵੇ ਤੇ ਝੋਟੀ ਆਪਾਂ ਦੇ ਦੇਣੀ ਹੈ। ਤੀਜੇ ਨੰਬਰ ਤੇ ਆ ਗਈ ਵੀਰ ਜੀ, ਇਹ ਵੀ ਝੋਟੀ ਬਹੁਤ ਹੀ ਥੱਲਿਓਂ ਖੂਬਸੂਰਤ ਆ, ਸਾਫ਼ ਆ, ਚੰਗੀ ਤਿਆਰ ਹੋਣ ਡਈ ਆ। ਇਹ ਵੀ ਮਾੜੀ ਜਿਹੀ ਖੋਲ੍ਹ ਦੇ ਸ਼ਾਹ, ਇਹ ਵੀ ਖੋਲ੍ਹ ਕੇ ਦਰਸ਼ਨ ਕਰਾ ਦਈਏ ਇੱਕ ਵਾਰੀ। ਇਹ ਵੀ ਦੂਜਾ ਸੂਆ ਝੋਟੀ ਸੂਣੀ ਜੇ ਵਜਨ ਕੋ ਲੋਡ ਦੀ ਆਪਣੇ ਮੁਤਾਬਕ ਠੀਕ ਆ, ਸਾਫ ਸੁਥਰੀ ਆ ਸਾਰੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ। ਥੱਲਿਓਂ ਇਹ ਵੀ ਬਹੁਤ ਹੀ ਖੂਬਸੂਰਤ ਆ। ਦੁੱਧ ਵੀਰ ਜੀ ਇਹ ਵੀ 10 ਤੋਂ ਬਾਹਰ ਹੀ 11-12 ਕਿਲੋ ਭਰੂਗੀ ਝੋਟੀ। ਆ ਵੇਖੋ, ਥਣ ਚੱਡੇ ਦੀ ਤੇ ਬਹੁਤ ਹੀ ਖੂਬਸੂਰਤ ਹੈ ਵੀ ਝੋਟੀ। ਕਾਲੀ ਸ਼ਾਹ ਝੋਟੀ ਆ, ਪੋਲੀ ਥਣਾਂ ਦੀ। ਆ ਵੇਖੋ, ਚੰਗੀ ਤਿਆਰ ਹੋਣ ਡਈ ਝੋਟੀ। ਦਿਨ ਇਹ ਵੀ ਕੋਈ 5 ਤੋਂ 6 ਦਿਨ ਤੱਕ ਲੈ ਜੂਗੀ ਤੇ ਦੁੱਧ ਕੋਈ 10 ਤੋਂ 12 ਕਿਲੋਆਂ ਦੇ ਰਿਕਾਰਡ ਤੱਕ ਜਾਊਗੀ। ਪਿਛਲੇ ਸੂਏ ਦਾ 10 ਕਿਲੋ ਦਾ ਰਿਕਾਰਡ ਆ, 10-11 ਕਿਲੋ ਦਾ। ਬਾਕੀ ਜਿੰਨੀ ਵੀ ਬਣੂਗੀ ਸਾਫ਼ ਬਣੂਗੀ। ਇਹਦਾ ਵੀ ਮੁੱਲ ਵੀਰ ਜੀ ਜਾਇਜ਼ ਹੀ ਆਪਾਂ ਦੇ ਦੇਣੀ, ਕੋਈ ਵੀਰ ਭਰਾ ਫੋਨ ਲਾਵੇ, ਇਹ ਵੀ ਜਾਇਜ਼ ਹੀ ਦੇ ਦਾਂਗੇ ਆਪਾਂ। ਅੱਗੋਂ ਆ ਗਈ ਵੀਰ ਜੀ ਚੌਥੇ ਨੰਬਰ ਤੇ ਮੀਣੀ। ਮੀਣੀ ਚਲੋ ਵੀਰਾਂ ਨੂੰ ਜਿਨ੍ਹਾਂ ਨੂੰ ਚੀਜ਼ ਦੀ ਡਿਮਾਂਡ ਬੜੀ ਆ, ਚੀਜ਼ ਲੱਭਦੇ ਆ। ਸਿੰਗ ਮਾੜੇ ਜਿਹੇ ਹਿਲਾ ਕੇ ਵਿਖਾਓ। ਸਿੰਗ ਦੋਵੇਂ ਵੀਰ ਜੀ ਹਿਲਦੇ ਜੀ। ਆ ਵੇਖੋ, ਆ ਵੇਖੋ ਭੱਜੇ ਫਿਰਦੇ ਜੀ, ਆ ਵੇਖੋ, ਆ ਵੇਖੋ ਭੱਜੇ ਫਿਰਦੇ, ਦੋਵੇਂ ਸਿੰਗ ਹਿਲਦੇ ਜੇ। ਆ ਵੇਖੋ ਜੀ, ਇਹ ਵੀ ਵੀਰ ਜੀ ਕੋਈ ਪਹਿਲਾ ਸੂਆ ਲਾ ਲੇ, ਵਜਨ ਕੱਦ ਤੋਂ ਦੂਜਾ ਹੀ ਜਾਪਦੀ ਜੇ, ਕੋਈ ਪਹਿਲਾ ਲਾ ਲੇ, ਦੂਜਾ ਲਾ ਲੇ। ਝੋਟੀ ਥੱਲੇ 10 ਕਿਲੋ, ਖੋਲ੍ਹ ਬੰਟੀ, ਇਹ ਵੀ ਖੋਲ੍ਹ ਕੇ ਵਿਖਾਈਏ। 10 ਕਿਲੋ ਦੁੱਧ ਝੋਟੀ ਥੱਲੇ ਤਿਆਰ ਜੇ, ਮਗਰ ਇਹਦੇ ਕੱਟੀ ਜੇ। ਆ ਵੇਖੋ, ਪਿਓਰ ਮੋਹਰਾ ਦੀ ਕੱਟੀ ਜੇ। ਝੋਟੀ ਦੇ ਤੁਹਾਨੂੰ ਆਪਾਂ ਖੋਲ੍ਹ ਕੇ ਦਰਸ਼ਨ ਕਰਾਉਣੇ ਆ। ਆ ਲਓ ਜੀ, ਕਰੋ ਚੈੱਕ। ਵੇਖੋ ਬੇਲ, ਲੰਬਾਈ ਝੋਟੀ ਦੀ ਵੇਖੋ, ਫੇਸ ਕੁਆਲਿਟੀ ਵੇਖੋ, ਨਿੱਕੀ ਜਿਹੀ ਬੂਥੀ ਦੀ ਟੁਕੜੀ ਵਾਲੀ ਆ। ਆ ਲਓ ਜੀ, ਕਰੋ ਚੈੱਕ। ਲਓ ਜੀ, ਐ ਭਲਵਾਨਾਂ ਵਾਂਗੂ ਵੇਖੋ ਤੁਰਦੀ ਆ ਪਿੱਛੋਂ ਥੱਲਿਓਂ। ਪੂਰਾ ਚੱਡਾ ਚੌੜਾ, ਫੱਟੀਦਾਰ ਚੱਡਾ ਲੱਗਾ, ਕੱਲਾ ਕੱਲਾ ਥਣ ਲੱਗਾ ਝੋਟੀ ਨੂੰ। ਚੁਆਈ ਇੰਨੀ ਪੋਲੀ ਝੋਟੀ ਨੂੰ ਵੀ ਜਿਹਨੂੰ ਵੀਰ ਨੇ ਕਿਸੇ ਨੇ ਜਾਚ ਨਹੀਂ ਹੈ, ਕੋਈ ਭੈਣ ਭਰਾ, ਕੋਈ ਬੱਚੇ ਨੂੰ ਜਾਚ ਨਹੀਂ ਹੈ, ਝੋਟੀ ਤੇ ਜਾਚ ਸਿੱਖ ਸਕਦਾ। ਝੋਟੀ ਐਡੀ ਪੋਲੀ ਚੋਣ ਲੱਗੀ ਆ, ਵੇਖੋ ਜੀ। ਅਜੇ ਟਾਈਮ ਤਕਰੀਬਨ 3 ਕੁ ਦਾ ਦੁਪਹਿਰ ਦਾ, ਸ਼ਾਮਾਂ ਨੂੰ ਤਾਂ ਝੋਟੀ ਕੋਲ ਤੁਰਿਆ ਨਾ ਜਾਊਗਾ ਜੀ, ਐਡੇ ਚੱਡੇ ਚੌੜੇ ਕਰ ਕਰ ਤੁਰੂਗੀ। ਆ ਕਰੋ ਚੈੱਕ ਵੀਰ ਜੀ, ਵੀ ਦੂਜਾ ਸੂਆ ਸੂਈ ਆ ਤੇ ਇਹ ਵੀ ਝੋਟੀ ਕੋਈ ਵੀਰ ਭਰਾ ਫੋਨ ਲਾਵੇ, ਜਾਇਜ਼ ਕਰਕੇ ਝੋਟੀ ਦੇ ਦਾਂਗੇ ਬਿਲਕੁਲ। ਦੁੱਧ ਵੀ ਦੀ ਝੋਟੀ ਕੋਈ 12 ਤੋਂ 13 ਕਿਲੋ ਬੜੇ ਅਰਮਾਨ ਨਾਲ ਦੇਈ ਜਾਊਗੀ। ਆਹ ਵੇਖੋ ਠੰਡੀ, ਲਓ ਜੀ, ਲਓ ਠੰਡੀ ਵੇਖੋ, ਚੱਡਾ ਇਹਦੀ, ਲੇਵੇ ਦੀ, ਅਗਲੇ ਪਿੱਛੇ ਸਾਫ ਵੇਖੋ ਕਿੱਦਾਂ ਜੀ ਝੋਟੀ। ਫੇਸ ਕੁਆਲਿਟੀ ਬਿਲਕੁਲ ਵਧੀਆ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਤੋਂ ਨਵੀਂ ਤੋਂ ਨਵੀਂ ਵੀਡੀਓ ਤੇ ਚੰਗੇ ਪਸ਼ੂ ਲੈ ਕੇ ਤੁਹਾਡੇ ਤੱਕ ਆਈਏ ਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।